ਇਹ ਲੋਈ ਹੈ ਸਰ ਮੈਂ ਗੱਡੀ ਲੱਗੇ ਜਾਂਦਾ ਮੈਂ ਕਿਹਾ ਸੰਗਤ ਆਈ ਹੈ ਇੱਕ ਇੱਕ ਵੇਟ ਕਰ ਮੈਂ ਗੱਲ ਕਰ ਸਰ ਇਹ ਤਕੇਸ਼ਾ ਹੀ ਕਰਦੇ ਚਪੇੜ ਮਾਰੀ ਨੇ ਹੈ ਇਹਨੇ ਚਪੇੜ ਮਾਰੀ ਕਿਹੜੀ ਗੱਲੋਂ ਗੱਲ ਕੀ ਸ਼ੁਰੂ ਕਰ ਮੈਂ ਇਹਨੂੰ ਕਿਹਾ ਮੈਂ ਸੰਗਤ ਚੱਲੀ ਮੈਨੂੰ ਆਹਦਾ ਲਾਟਰ ਦੇ ਮੈਂ ਕਿਹਾ ਲਾਟਰ ਮੇਰੇ ਨਾਲ ਲੜਾ ਹੈਗਾ ਸੀ ਹਾਂਜੀ ਲੜਾ ਵਾ ਲੜਾ ਵਾ ਕਿੱਥੇ ਵਿਆਹ ਚੱਲੇ ਸੀ ਆਹੀਂ ਚੱਲੇ ਜੀ ਇਹ ਤਾਂ ਸ਼ੇਰਪੁਰ ਸਾਹਿਬ ਸ਼ੇਰਪੁਰ ਚੰਦਰ ਲਾਗੇ ਪਹਿਲੀ ਗੱਲ ਕਿ ਤੂੰ ਹੋਈ ਹੈ ਗੱਲ ਕਿ ਤੂੰ ਗੱਲ ਕੋਈ ਨਹੀਂ ਸਰ ਅਸੀਂ ਆਖਿਆ ਸੰਗਤ ਆ ਸੰਗਤ ਤੇਰੀ ਪਰਚੀ ਨਹੀਂ ਲੱਗਦੀ ਇਹ ਜ਼ਬਰਦਸਤੀ ਕਰਦੇ ਆ ਇਹ ਸੰਗਤਾ ਤੁਸੀਂ ਹੁਣ ਵਿਆਹ ਤੇ ਜਾ ਰਹੇ ਹੋ ਕਿ ਸੰਗਤ ਸੰਗਤੀ ਸੰਤਲਾ ਵਿਆਹ ਤੋਂ ਸੰਗਤੀ ਸੰਗਤ ਆ ਵਿਆਹ ਇੱਕ ਸੰਗਤੀ ਸਮਝ ਆਉਣ ਵਾਲੀ ਪਰਤੀ ਕੀ ਨਾਮ ਦਾ ਡਾ ਅਜਨਾਲਾ ਜੱਲ ਦਾ ਅਜਨਾਲਾ ਕੀ ਨਾਮ ਹੈ ਜਿੰਨੇ ਮਾਰਾ ਰੋੜਾ ਪੀਦਾ ਹਾਂਜੀ ਕੀ ਨਾਮ ਹੈ ਮੈਂ ਵੀਰੋ ਤਰਦੀਪ ਸਿੰਘ ਤਰਦੀਪ ਸਿੰਘ ਹਾਂ ਇੱਥੇ ਆਏ ਕਿ ਤੇ ਗੱਡੀ ਲੱਗੀ ਲੈਣ ਚ ਫੇਰ ਕੀ ਹੋਇਆ ਫੇਰ ਇਹਨਾਂ ਧੱਕੇਸ਼ਾ ਹੀ ਨੇਤਾ ਮਾਰਿਆ ਉਹ ਆਹ ਬਾਈ ਧੱਕਾ ਮਾਰਿਆ ਤੇ ਮਾਰਿਆ ਮਾਰਤਾ ਨੇ ਉਹ ਇੱਕ ਮਾਰਿਆ ਪਰ ਮਾਰਿਆ ਤਾਂ ਜਨਾਨੀ ਦਾ ਸਿਰ ਮਾਰਦਾ ਹੁੰਦੇ ਉਹ ਰਿਆ ਆ ਮੋਟਾ ਆ ਆ ਜਿਹੜਾ ਮੋਟਾ ਆ ਖੜਾ ਕਿਹੜੀ ਜਨਾਨੀ ਦਾ ਸਰਪਰ ਆ ਦੇਖੋ ਅੰਦਰ ਕਿੱਥੇ ਲਾਓ ਬੁਲਾਇਓ ਕਿਹੜਾ ਨਾਂ ਕੀ ਆਪਣਾ ਮੇਰੀ ਗੱਲ ਸੁਣੋ ਜਦੋਂ ਪਰਚੀ ਆਪਣੇ ਕਹੀ ਹੈਗੀ ਪਰਚੀ ਵੇ ਇਹ ਇਸ ਵਹੀਕਲ ਦੀ ਬਣਦੀ ਆ ਨਹੀਂ ਜੀ ਉਹ ਇਹ ਸੰਗਤ ਸੰਗਤ ਦੀ ਕਾਦੀ ਸੰਗਤ ਨਹੀਂ ਵਰਤੀ ਬੰਦੇ ਕੋਈ ਵਰਤ ਨਹੀਂ ਗੀ ਉਹ ਵਿਆਹ ਤੋਂ ਬਾਅਦ ਚੱਲੇ ਆ ਇਹ ਸੰਗਤ ਸੰਗਤ ਸਿਰ ਕਰਤਾਰਸਾ ਵਿਆਹ ਕੋਰਤਨ ਖੋਇਆ ਹਾਂਜੀ ਕੋਰਤਨ ਖੋਇਆ ਕਿਹੜੇ ਮਿੰਟ ਤੋਂ ਹਾਂਜੀ ਪਿੰਡੀ ਸੱਦਾ ਵਜੀ ਪਿੰਡੀ ਸੱਦਾ ਪਿੰਡੀ ਸੱਦਾ ਹਾਂਜੀ ਖਾਸ ਹਾਂਜੀ ਕੀ ਕਹਿੰਦੇ ਹੁਣ ਕੀ ਕਹਿੰਦੇ ਹੁਣ ਇੱਕ ਤੇ ਮਾਰਨ ਲੱਪਿਆ ਹੋਵੇ ਮੁੰਡਾ ਕਰਦੀ ਬੰਦ ਹੋਣੀ ਚਾਹੀਦੀ ਜਿਹੜੇ ਜਗ੍ਹਾ ਤੇ ਟੋਲ ਪੁਲਾ ਟੋਲ ਪੁਲਾ ਇਹ ਨੇੜਲੇ ਵਾਲਿਆ ਸਾਰੇ ਹੀ ਲੇਟ ਆ ਇਹ ਤੇ ਪੇਡ ਮਾਰਦੀ ਹੈ ਅਜੀ ਲੈਣਾ ਕੋਈ ਕਿੰਨੀ ਲੈਣਾ ਉਹਦੇ ਵੀ ਹੋਣਾ ਕਲੀਅਰ ਕਰਦੇ ਚੱਲੋ ਪੁਲੀਸੀ ਕਟਾਲੀ ਦੇਣੀ ਹਾਂਜੀ ਨਹੀਂ ਨਹੀਂ ਹਾਂ ਜਾਣ ਦਿੰਦਾ ਉਹਨੇ 8 ਮਾਰੀ ਹੋ ਗਈ 8 ਮਾਰੀ ਇੱਕ ਮਾਰੀ ਹੈ ਕਿਹੜੀ 8 ਮਾਰੀ ਬੰਦਾ ਖੋਦਾ ਹੀ ਦੇਖ ਰਿਹਾ ਐ ਬਾਬਾ ਪਾ ਜੁਨੀਕ ਵਾਰੀ ਨੂੰ ਬਚਾ ਲੈ ਗਵਾ ਉਹ ਦੇਖ ਮੇਰੀ ਗੱਡੀ ਉਹ ਖੜੀਆ ਉਹ ਖੜੀ ਉਹ ਖੜੀ ਮੈਂ ਉੱਥੇ ਦੇਖ ਰਿਹਾ ਹਾਂਜੀ ਹਾਂਜੀ ਨਾਲ ਨਹੀਂ ਨਾ ਨਾ ਨਾਲ ਨਹੀਂ ਮੈਂ ਉੱਥੇ ਦੇਖ ਰਿਹਾ ਕਰਕੇ ਮੈਂ 8 ਮਾਰੀਆ ਮਾਰ ਕੇ ਕੋ ਗੱਲਾਂ ਕਰਦਾ ਬੇਟਾ ਆਮਾ ਤਾਂ ਕੋ ਕਾਲਾ ਘੜਵਾ ਕੇ ਲੋਕ ਕਰਨਾ ਕਰ ਰਹੇ ਮੇਰਾ ਹਾਂ ਆ ਆ ਬੜੇ ਜਾਣਦੇ ਹੁਣ ਟਾਈਮ ਥੋੜਾ ਇਹ ਮਨ ਦੇ ਕਾਰਵਾਈ ਹੋਣੀ ਜਿਹਦੀ ਗੁੰਡਾਗਰਦੀ ਕਰਦੇ ਆ ਬੜੇ ਜਾਣ ਦੋਨ ਜਾਣ ਦੋ ਬੜੇ ਆਜੇ ਬੰਦੇ ਨੂੰ ਮਰਨ ਗੋਲੀ ਆਜੇ ਆਹ ਬਾਈ ਵਾਹ ਪਾਣੀ ਦੇਖੋ ਸਾਡਾ ਹੀ ਵਿਆਹ ਕਰਦੇ ਨਹੀਂ ਬਟਾ ਦੋ ਮੈਂ ਨਹੀਂ ਲੈਣਾ ਕਾਕੀ ਦਾ ਮੈਂ ਨਹੀਂ ਲੈਣਾ ਕਾਕੀ ਦਾ ਬਾਈਓ ਪੁਆਇੰਟ ਕਰਦੇ ਤੁਸੀਂ ਵੀਰ ਜੀ ਮੇਰਾ ਨਾਮ ਤਜਿੰਦਰ ਸਿੰਘ ਮੈਂ ਸ਼ਿਫਟਿੰਗ ਚਾਰਜ ਤੋਲਦਾ ਵੀਰ ਜੀ ਤੈਨੂੰ ਮੈਂ ਕਿਹਾ ਸੀਗਾ ਵੀ ਪਰਚੀ ਕਟਵਾ ਲੈ ਕਹਿੰਦਾ ਜੀ ਸੰਗਤ ਹੈ ਮੈਂ ਕਿਹਾ ਵੀ ਕੋਈ ਲੈਟਰ ਪੈਡ ਦਿਖਾ ਦਿਓ ਵੀਰ ਜੀ ਕਹਿੰਦਾ ਕੋਈ ਨਹੀਂ ਹੈ ਕਹਿੰਦਾ ਮੈਂ ਨਹੀਂ ਕਾਡਾੱਕ ਸਕਦਾ ਤੂੰ ਕੱਢ ਲੈ ਮੇਰੇ ਉੱਤੇ ਝੋਣ ਲੱਗਾ ਮੈਂ ਬਸ ਸ਼ੀਸ਼ੇ ਤੇ ਮਾਰਦਾ ਵੀਰ ਜੀ ਬਸ ਨਹੀਂ ਤੁਸੀਂ ਉਹਦੇ ਕੋਲ ਪਰਚੀ ਮੰਗੀ ਹਾਂਜੀ ਹਾਂਜੀ ਕਹਿੰਦਾ ਜੀ ਮੇਰੀ ਸੰਗਤ ਹੈ ਬਰਾਤ ਸਾਰੀ ਵਿੱਚ ਭਾਈ ਗੱਡੀ ਚੁੰਨੀ ਜੀ ਠੀਕ ਹੈ ਬਸ ਉਹਦੇ ਵਿੱਚ ਸਾਰੇ ਕਰਨ ਕਿਹਾ ਤੁਹਾਡੇ ਸਾਹਮਣੇ ਕਿੱਥੇ ਕਢਾਦਾ ਆਹ ਕੀ ਹੈ ਟੋ ਬੈਰੀਅਰ ਦੇ ਵਿੱਚ ਮਾਰ ਹਾਂਜੀ ਹਾਂਜੀ ਬੈਰੀਅਰ ਸਾਰਾ ਬੈਰੀਅਰ ਤੋੜਦਾ ਜੀ ਠੀਕ ਹੈ ਹਾਂਜੀ ਉਹਨੇ ਅੱਗੋਂ ਮੁੜ ਕੇ ਕਿਰਪਾਨ ਕੱਢ ਲਈ ਫੇਰ ਮ ਫੋਨ ਕੀਤਾ ਤੇ ਹਾਂਜੀ ਕੀਤਾ ਜੀ ਆ ਰਹੇ ਬਸ ਹੁਣ ਸਾਰੀ ਆ ਰਹੀ ਹੈ ਇਹ ਪਹਿਲਾਂ ਵੀ ਇੱਥੇ ਕੰਪਲੇਂਟ ਹੈਗੀਆਂ ਕੋਈ ਗੱਲ ਹੈ ਪਾਜੀ ਕੋਈ ਕੰਪਲੇਂਟ ਨਹੀਂ ਕਸਟਮਰ ਜਿੱਦਾਂ ਕਸਟਮਰ ਡੀਲੀ ਕਰਨੇ ਕਿ ਉਹਦੇ ਆਪਾ ਕਰਦੇ ਦੀ ਪਾਜੀ ਕੋਈ ਹੋਰ ਕੋਈ ਚੱਕਰ ਨਹੀਂ ਲਗਾਓ ਅਦਰ ਦੇਖੋ ਵੀਰ ਜੀ ਮੇਰੀ ਗੱਲ ਸੁਣੋ ਨਾ ਕੋਈ ਬੰਦਾ ਗੁੰਡਾ ਆਂਦਾ ਨਾ ਕੋਈ ਬੰਦਾ ਲੋਕਾਂ ਦੇ ਬਣਾਇਆ ਹੀ ਜਾਂਦਾ ਬਣਾਇਆ ਬੰਦਾ ਵੀਰੇ ਉਹ ਦੀ ਕੋਈ ਗੱਲ ਨਹੀਂ ਹੁੰਦੀ ਜਦੋਂ ਕੋਈ ਬਣਾਉਂਦਾ ਉਹਦਾ ਹੀ ਬਣਦਾ ਜਦੋਂ ਕਿ ਆਪਾਂ ਕੋਈ ਗਾਲ ਕੱਢੂਗਾ ਅਗਲੇ ਬੰਦੇ ਨੇ ਸਰੋਪਾ ਦੇ ਵੀਰ ਜੀ ਪਾਇਆ ਨਹੀਂ ਉਹਨੇ ਵੀ ਨਾਲ ਕੱਢਣੀ ਕੱਢਣੀ ਹੈ ਪਾਜੀ ਇਸ ਵਾਰ ਕੀ ਹਾਂਜੀ ਆ ਰਹੀ ਹੈ ਕਿਹੜਾ ਟੋਲ ਪਲਾਜ਼ਾ ਇਹ ਨਿਜਰਪੁਰਾ ਟੋਲ ਪਲਾਜ਼ਾ ਭਾਜੀ